ਹਾਂਜੀ ਦੋਸਤੋ, ਅੱਜ ਮੈਂ ਤੁਹਾਨੂੰ ਇਸ ਕੱਪ ਦੀ ਸੱਚਾਈ ਦੱਸਣ ਜਾ ਰਿਹਾ। ਇਹ ਸੱਚਾਈ ਦੇਖਣ ਤੋਂ ਬਾਅਦ ਕਦੀ ਵੀ ਤੁਸੀਂ ਇਸ ਵਿੱਚ ਚਾਹ ਨਹੀਂ ਪੀਓਗੇ। ਇਹ ਦੇਖੋ ਜੀ, ਇਹ ਕੱਪ ਤੁਹਾਨੂੰ ਦੇਖਣ ਦੇ ਵਿੱਚ ਸਧਾਰਨ ਲੱਗ ਰਿਹਾ ਹੋਵੇਗਾ ਤੇ ਇਹਦੇ ਵਿੱਚ ਕੌਫੀ ਲਿਖਿਆ ਹੋਇਆ ਹੈ। ਇਹਦੇ ਵਿੱਚ ਹੁੰਦੀ ਹੈ ਜੀ ਪਲਾਸਟਿਕ। ਆਪਾਂ ਦੇਖੋ ਇੱਕ ਪਾਣੀ ਦਾ ਥੋੜ੍ਹਾ ਜਿਹਾ ਲੈ ਕੇ ਪਾਣੀ, ਇਸ ਨੂੰ ਦੇਖੋ ਇੱਥੋਂ ਰਗੜਨਾ ਸ਼ੁਰੂ ਕਰਦੇ ਹਾਂ, ਤਾਂ ਤੁਸੀਂ ਇਹਦੇ ਵਿੱਚ ਦੇਖੋਗੇ ਕਿ ਇੱਥੇ ਪਲਾਸਟਿਕ ਤੁਹਾਨੂੰ ਇਹਦੇ ਵਿੱਚ ਮਿਲੇਗੀ। ਇੱਕ ਬੜੀ ਪਤਲੀ ਲੇਅਰ ਪਲਾਸਟਿਕ ਦੀ ਜਿਹੜੀ ਹੈਗੀ ਹੈ ਇਹਦੇ ਵਿੱਚ ਲਗਾਈ ਹੁੰਦੀ ਹੈ, ਤੇ ਜਿਸ ਨਾਲ ਤੁਸੀਂ ਜਦੋਂ ਵੀ ਇਹਦੇ ਵਿੱਚ ਕੋਈ ਗਰਮ ਚੀਜ਼ ਪਾਉਂਦੇ ਹੋ ਤੇ ਉਹ ਘੁਲ ਕੇ ਪਲਾਸਟਿਕ ਤੁਹਾਡੇ ਅੰਦਰ ਜਾਂਦੀ ਹੈ। ਆਹ ਦੇਖੋ, ਮੈਂ ਤੁਹਾਨੂੰ ਇਹ ਦੇਖੋ ਪਾਣੀ ਦੇ ਨਾਲ ਇਹ ਖੁਰਚ ਕੇ ਦੱਸ ਰਿਹਾ। ਆਹ ਦੇਖੋ, ਆਹ ਨਿਕਲਿਆ ਹੀ ਦੇਖੋ ਜੀ ਉਹ ਪਲਾਸਟਿਕ। ਤੇ ਹੁਣ ਮੈਂ ਦੇਖੋ ਤੁਹਾਨੂੰ ਇਹਦੇ ਵਿੱਚ ਪਾਣੀ ਪਾ ਕੇ ਦਿਖਾਉਣਾ। ਆਹ ਦੇਖੋ, ਤੁਹਾਨੂੰ ਇੱਕ ਮੋਰੀ ਜਿਹੀ ਦਿਖ ਰਹੀ ਹੋਏਗੀ, ਪਰ ਦੇਖੋ ਪਾਣੀ ਇਸ ਦੇ ਵਿੱਚੋਂ ਬਾਹਰ ਨਹੀਂ ਆਇਆ। ਇਹ ਤਾਂ ਕਰਕੇ ਨਹੀਂ ਆਇਆ ਕਿਉਂਕਿ ਇਹ ਪਲਾਸਟਿਕ ਲੱਗੀ ਹੋਈ ਹੈ ਤੇ ਇਹ ਪਾਣੀ ਸੀ ਠੰਡਾ, ਜਿਸ ਕਰਕੇ ਇਹ ਪਲਾਸਟਿਕ ਨਹੀਂ ਘੁਲੀ। ਤੇ ਤੁਸੀਂ ਸੋਚੋ, ਇਹ ਪਲਾਸਟਿਕ ਜਦੋਂ ਗਰਮ ਪਾਣੀ ਦੇ ਨਾਲ, ਗਰਮ ਚਾਹ ਦੇ ਨਾਲ, ਗਰਮ ਕੌਫੀ ਦੇ ਨਾਲ, ਗਰਮ ਦੁੱਧ ਦੇ ਨਾਲ ਜਦੋਂ ਰਿਐਕਸ਼ਨ ਕਰਦੀ ਹੋਏਗੀ ਤੇ ਇਹ ਤੁਹਾਡੇ ਅੰਦਰ ਜਾਂਦੀ ਹੋਏਗੀ, ਤੇ ਜਿਸ ਦੇ ਨਾਲ ਤੁਹਾਨੂੰ ਕਈ ਤਰ੍ਹਾਂ ਦੀਆਂ ਕੈਂਸਰ ਵਰਗੀਆਂ ਨਾਮੁਰਾਦ ਬਿਮਾਰੀਆਂ ਲੱਗਦੀਆਂ ਹੋਣਗੀਆਂ। ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕ ਇਸ ਪਲਾਸਟਿਕ ਦੇ ਕੱਪਾਂ ਤੋਂ, ਇਸ ਤਰ੍ਹਾਂ ਦੇ ਜਿਹੜੇ ਕੱਪ ਹੈਗੇ ਆ, ਉਹਨਾਂ ਤੋਂ ਬਚ ਸਕਣ। ਧੰਨਵਾਦ।